ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ। ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ। ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਜਿਹੜੇ Drug ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ।
ਮੁੱਖ ਮੰਤਰੀ Bhagwant Mann ਨੇ ਫਿਰ ਦੁਹਰਾਇਆ ਕਿ ਉਹ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਲਈ ਵਚਨਬੱਧ ਨੇ। ਪਿਛਲੇ ਦਿਨਾਂ 'ਚ ਨਸ਼ੇ ਕਾਰਨ ਹੋਈਆਂ ਮੌਤਾਂ ਬਾਅਦ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਮਾਨ ਸਰਕਾਰ ਹੈ। ਅਜਿਹੇ 'ਚ CM ਮਾਨ ਨੇ ਕਿਹਾ ਕਿ ਉਹ ਨੈਕਸਸ ਤੋੜ ਰਹੇ ਨੇ ਅਤੇ ਇਸ ਅਲਾਮਤ ਤੇ ਕਾਬੂ ਪਾਇਆ ਜਾ ਰਿਹਾ ਹੈ।
ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਕਿਉਂਕਿ ਅਸੀਂ ਬਹੁਤ ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ। ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ, ਪਤਾ ਕਰੋ ਕਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ, ਉਹਨਾਂ ਨੂੰ ਲੋਕ ਜਾਣਦੇ ਨੇ। ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ। ਹਾਂ, ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੈਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ। ਜਿਹੜੇ Drug ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਐਸੀ ਗੱਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉਹ ਪਾਤਰ ਸਾਹਿਬ ਦਾ ਸ਼ੇਅਰ ਹੈ, ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗਲਾ ਬਣਾਉਣ ਦੇ, ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਰੱਖਣੀ ਪਊ।